ਕੁਲਦੀਪ ਰਾਜ ਜੀ। ਤੇ ਬਸ ਭਾਜੀ, ਰਾਤੀ ਮੈਨੂੰ ਮੇਰੇ ਚੌਂਕੀਦਾਰ ਸਾਹਿਬ ਸੀ, ਇਹਨਾਂ ਦਾ ਮੈਨੂੰ ਫੋਨ ਆਇਆ ਦਸ ਵੱਜ ਕੇ ਕੋਈ ਪੱਚੀ ਤੀਹ ਮਿੰਟ ਦੇ, ਕਹਿੰਦੇ ਅੰਦਰੋਂ ਅੱਗ ਦੀ ਬੜੀ ਹੈ। ਮੈਂ ਆਇਆ, ਆਂਦਿਆਂ ਸਾਡੇ ਬਾਹਰ ਬੰਬੀ ਦਾ ਪਾਣੀ ਚੱਲਦਾ, ਬਾਲਟੀਆਂ ਬੁਲਟੀਆਂ ਬੜੀਆਂ ਮਾਰੀਆਂ। ਸ਼ਹਿਰ ਵਾਸੀ ਵੀ ਸਾਰੇ ਇੱਥੇ ਬੜੇ, ਉਹਨਾਂ ਦਾ ਬੜਾ ਸਾਥ ਸੀ। ਫਿਰ ਭਾਜੀ ਆਪਣੀ ਫਾਇਰ ਬ੍ਰਿਗੇਡ ਵੀ ਆ ਗਿਆ ਦੋ ਤਿੰਨ, ਪਰ ਉਸ ਤੋਂ ਪਹਿਲਾਂ ਹੀ ਅੰਦਰ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਮੈਨੂੰ ਕੁਝ ਵੀ ਨਹੀਂ ਬਚਿਆ ਭਾਜੀ। ਸੀ ਸਾਡੇ ਏਸੀ ਸੀ, ਐਲਈਡੀ ਸੀ, ਵਾਸ਼ਿੰਗ ਮਸ਼ੀਨ ਸੀ, ਗੀਜ਼ਰ ਸੀ, ਬੈਟਰੀ ਸੀ, ਮਤਲਬ ਟੋਟਲ ਇਲੈਕਟ੍ਰੋਨਿਕ ਸਾਰਾ ਸੀ ਭਾਜੀ।
ਅੰਦਾਜ਼ਾ ਕਿੰਨੇ ਕੁ ਸੀ ਏਸੀ ਜਾਂ ਦੂਜਾ ਕੋਈ ਅੰਦਾਜ਼ਾ ਹੈ?
ਕਿੰਨਾ ਕੁ ਨੁਕਸਾਨ ਹੋਇਆ?
ਅੰਦਾਜ਼ਾ?
ਨੁਕਸਾਨ ਭਾਜੀ ਮੇਰਾ ਅਕੋਰਡਿੰਗ ਨੱਬੇ ਕੁ ਲੱਖ ਤੋਂ ਉੱਪਰ ਹੀ ਹੈ।
ਅੱਗ ਕਿਸ ਤਰ੍ਹਾਂ ਬੁਝੀ, ਕਿਸ ਤਰ੍ਹਾਂ ਹੋਇਆ?
ਅੱਗ ਫਿਰ ਭਾਜੀ ਦੇਖੋ, ਤੇ ਫਾਇਰ ਬ੍ਰਿਗੇਡ ਵੀ ਆ ਗਈਆਂ, ਸ਼ਹਿਰ ਵਾਸੀ ਸਾਡੇ ਸਾਰੇ ਸਾਡੇ ਨਾਲ ਸੀ। ਬਾਹਰ ਸਾਡੀ ਇੱਕ ਬੰਬੀ ਚੱਲਦੀ ਆ, ਨਾਲ ਲੀਚੀਆਂ ਦਾ ਬਾਗ ਆ, ਉਹਨਾਂ ਨੇ ਬੰਬੀ ਚਲਾਈ। ਫਿਰ ਉਸ ਤੋਂ ਆਪਾਂ ਪਾਣੀ ਜੋ ਸ਼ਹਿਰ ਦੇ ਬਾਲਟੀਆਂ ਬੂਲਟੀਆਂ, ਅੱਗ ਭਾਜੀ ਕਾਬੂ ਹੋਇਆ ਤਿੰਨ ਚਾਰ ਘੰਟੇ ਬਾਅਦ, ਪਰ ਬਚਿਆ ਕੁਛ ਨਹੀਂ, ਤੁਸੀਂ ਦੇਖ ਹੀ ਲਿਆ ਸਾਰਾ।
ਪਤਾ ਨਹੀਂ ਲੱਗਾ ਕਿਸ ਤਰ੍ਹਾਂ ਅੱਗ ਲੱਗੀ, ਕਿਸ ਤਰ੍ਹਾਂ?
ਨਹੀਂ ਭਾਜੀ, ਅਜੇ ਇਹਦਾ ਇਹਦਾ ਨਹੀਂ ਕੁਝ ਪਤਾ।
ਮੈਂ ਤਾਂ ਕੀ ਮੰਗ ਕੀ ਕਰਦੇ ਹੋ?
ਭਾਈ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਆ, ਜਿਹੜੀ ਸਾਡੀ ਸਾਰੀ ਉਮਰ ਦੀ ਪੂੰਜੀ ਸੀ ਉਹ ਬਿਲਕੁਲ ਸੜ ਕੇ ਸੁਆਹ ਹੋ ਚੁੱਕੀ ਹੈ। ਠੀਕ ਹੈ ਜੀ, ਤੇ ਹੁਣ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਸਾਡੀ ਮਦਦ ਕੀਤੀ ਜਾਏ। ਜਿਹੜਾ ਸਾਡਾ ਨੁਕਸਾਨ ਹੋਇਆ, ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਆ। ਹੁਣ ਇਹ ਪ੍ਰਸ਼ਾਸਨ ਕੋਲ ਬਸ ਮਦਦ ਮੰਗਦੇ ਆ ਭਾਈ।
ਅੱਜ ਸਾਡੇ ਸ਼ਹਿਰ ਧਾਰੀਵਾਲ ਵਿੱਚ ਬਹੁਤ ਮੰਦਭਾਗੀ ਘਟਨਾ ਹੋਈ ਆ ਕਿ ਸਾਡੇ ਸ਼ਹਿਰ ਦੇ ਲਾਲਜੀ ਟੀਵੀ ਸੈਂਟਰ ਜੋ ਵਿੱਕੀ ਭਾਜੀ ਚਲਾਉਂਦੇ ਨੇ, ਉਹਨਾਂ ਦਾ ਜੋ ਗੋਡਾਊਨ ਧਾਰੀਵਾਲ ਦੀ ਮੜੀਆਂ ਦੇ ਲਾਗੇ ਆ, ਉਹਦੇ ਵਿੱਚ ਬਹੁਤ ਭਿਆਨਕ ਅੱਗ ਲੱਗ ਗਈ ਰਾਤੀ ਗਿਆਰਾਂ ਵੱਜ ਕੇ ਦਸ ਵੱਜ ਕੇ ਬਵੰਜਾ ਮਿੰਟ ਤੇ, ਜੋ ਕਿ ਬਹੁਤ ਜ਼ਿਆਦਾ ਅੱਗ ਲੱਗਣ ਕਰਕੇ ਉਹਨਾਂ ਦਾ ਕਾਫੀ ਕਰੋੜਾਂ ਰੁਪਇਆ ਦਾ ਨੁਕਸਾਨ ਹੋ ਚੁੱਕਿਆ ਵਾ, ਜਿਹਦੇ ਤੇ ਮੌਕੇ ਤੇ ਫਾਇਰ ਬ੍ਰਿਗੇਡ ਦਾ ਅਸੀਂ ਧੰਨਵਾਦ ਕਰਾਂਗੇ ਜੋ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਕੇ ਉਹਨੇ ਸ਼ਹਿਰ ਵਾਸੀਆਂ ਦੀ ਮਦਦ ਨਾਲ ਅੱਗ ਤੇ ਕਾਬੂ ਪਾਇਆ ਹੈ ਤੇ ਬਹੁਤ ਮਤਲਬ ਕਿ ਉਹਨਾਂ ਦਾ ਨੁਕਸਾਨ ਹੋ ਗਿਆ ਹੈ।
ਅਹ ਹਾਂਜੀ ਸਰ, ਦੱਸ ਦਿਓ ਜੀ ਅਹ, ਇਹ ਕੀ ਅੱਜ ਦਾ ਜਿਹੜਾ ਅੱਗ ਦਾ ਮੰਜ਼ਰ ਸੀਗਾ?
ਸਰ, ਮੇਰਾ ਨਾਮ ਅਮਨਦੀਪ ਹੈ। ਸਰ, ਅਸੀਂ ਗੁਰਦਾਸਪੁਰ ਫਾਇਰ ਸਟੇਸ਼ਨ ਗੁਰਦਾਸਪੁਰ ਤੋਂ ਆਏ ਹਾਂ ਤੇ ਸਰ ਅ, ਬਟਾਲੇ ਤੋਂ ਵੀ ਆਪਣਾ ਫਾਇਰ ਸਟੇਸ਼ਨ ਗੁ- ਅ, ਬਟਾਲੇ ਤੋਂ ਵੀ ਫਾਇਰ ਬ੍ਰਿਗੇਡ ਦੀ ਗੱਡੀਆਂ ਪਹੁੰਚੀਆਂ ਨੇ ਤੇ ਅਸੀਂ ਇੱਥੇ ਦੇਖਿਆ ਕਿ ਬਹੁਤ ਜ਼ਿਆਦਾ ਇਲੈਕਟ੍ਰੋਨਿਕ ਦੀ ਗੋਦਾਮ ਵਿੱਚ ਅੱਗ ਲੱਗੀ ਹੈ। ਸਾਨੂੰ ਦਸ ਬਵੰਜਾ ਦੇ ਸਾਨੂੰ ਕਾਲ ਆਈ ਹੈ।
ਅਹ ਸਰ ਸਰ ਇਹ ਕਿਸ ਜਗ੍ਹਾ ਦੇ ਉੱਤੇ ਤੁਸੀਂ ਪਹੁੰਚੇ ਹੋਏ ਹੋ? ਥੋੜਾ ਜਗ੍ਹਾ ਬਾਰੇ ਦੱਸ ਦਿਓ ਔਰ ਇਸ ਦੇ ਨਾਲ ਹੀ ਹੁਣ ਕੀ ਪੋਜੀਸ਼ਨ ਵਾ ਜੀ?
ਸਰ, ਲਾਲ ਜੀ ਟੀਵੀ ਸੈਂਟਰ ਆਪਣਾ ਮੜੀਆਂ ਲੱਗੇ ਅ, ਧਾਰੀਵਾਲ।
ਜੀ।
ਹਾਂਜੀ, ਆ ਉਸ ਤੋਂ ਬਾਅਦ ਦੇਖਦੇ ਹਾਂ ਅਸੀਂ ਕਿ ਅੱਗ ਬਹੁਤ ਭਿਆਨਕ ਲੱਗੀ ਹੋਈ ਹੈ, ਜਿੱਥੇ ਕਿ ਸਾਡੇ ਫਾਇਰ ਕਰਮਚਾਰੀਆਂ ਨੇ ਮੌਕੇ ਤੇ ਜਦੋਜਹਿਦ ਨਾਲ ਅੱਗ ਤੇ ਕਾਬੂ ਪਾਇਆ।
ਸਰ, ਇਸ ਵੇਲੇ ਦੀ ਕੀ ਮੌਜੂਦਾ ਪੋਜੀਸ਼ਨ ਵਾ ਦੱਸ ਦਿਓ, ਕੀ ਅੱਗ ਦੇ ਉੱਤੇ ਕਾਬੂ ਪਾ ਲਿਆ ਗਿਆ ਵਾ ਜਾਂ ਅਜੇ ਵੀ ਅਹ, ਤੁਹਾਡਾ ਜਿਹੜਾ ਮਿਸ਼ਨ ਇਹ ਚੱਲ ਰਿਹਾ ਵਾ?
ਸਰ, ਅੱਗ ਤੇ ਕਾਬੂ ਪਾ ਲਿਆ ਗਿਆ ਹੈ। ਬਾਕੀ ਸਰ, ਅਸੀਂ ਇੱਥੇ ਹਜੇ ਪ੍ਰੈਜ਼ੈਂਟ ਹਾਂ ਕਿ ਕਿ ਬਾਈ ਚਾਂਸ ਅੱਗੇ ਅੱਗ ਲੱਗਦੀ ਹੈ ਤਾਂ ਅਸੀਂ ਉਹਨੂੰ ਬੁਝਾ ਸਕੀਏ।
ਅਹ, ਸਰ, ਕੀ ਕੋਈ ਅਹ, ਸ਼ੁਰੂਆਤ ਦੇ ਵਿੱਚ ਕਾਰਨ ਦਾ ਪਤਾ ਲੱਗਾ, ਕੀ ਕਾਰਨ ਵਾ ਅੱਗ ਲੱਗਣ ਦਾ?
ਸਰ, ਇਹ ਕਾਰਨ ਨਾ ਮਾਲੂਮ ਹੈ ਤੇ ਸਰ ਇਨਵੈਸਟੀਗੇਸ਼ਨ ਦੇ ਦੌਰਾਨ ਅਸੀਂ ਪਤਾ ਕਰਾਂਗੇ ਕਿਸ ਦੌਰਾਨ ਅੱਗ ਲੱਗੀ ਹੈ।